ਤੇ ਲਓ ਜੀ, ਹੁਣ ਆਪਾਂ ਖੜ੍ਹੇ ਹਾਂ ਪੱਖੋ ਕੈਂਚੀਆਂ ਸਹਿਣਾ ਰੋਡ 'ਤੇ, ਅਤੇ ਸਾਨੂੰ ਪਤਾ ਲੱਗਿਆ ਕਿ ਇੱਥੇ ਲਿਫਟ ਵਾਲੀ ਟਰਾਲੀ ਦਾ ਨਾ ਤੇਲ ਅਲੱਗ ਕੀਤਾ ਜਾਂਦਾ ਗਾ। ਅਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਰਾਮਾ ਆਟੋ ਬੋਰਕ ਬੋਰਿੰਗ ਵਰਕਸ 'ਤੇ। ਅਤੇ ਬਾਈ ਹੁਣਾਂ ਨੇ ਆਹ ਨਾ ਜੌਂਡੀਅਰ, ਜਿਵੇਂ ਕਿ ਤੁਹਾਨੂੰ ਖੜ੍ਹਾ ਦੇਖ ਸਕਦੇ ਹੋ, ਇਹਦਾ ਨਾ ਲਿਫਟ ਵਾਲਾ ਜਿਹੜਾ ਲਿਫਟ ਟਰਾਲੀ ਦਾ ਤੇਲ ਅਲੱਗ ਕੀਤਾ ਹੈਗਾ। ਅਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਪੰਪ ਦੀ ਫਿਟਿੰਗ ਨਾ ਜਿਹੜੀ ਹੋਈ ਵੀ ਆ, ਪੰਪ ਦੀ ਫਿਟਿੰਗ ਜਮਾਂ ਓਰੀਜਨਲ ਤਰੀਕੇ ਨਾਲ ਕਰੀ ਹੋਈ ਆ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਪੰਪ ਦੀ ਫਿਟਿੰਗ, ਸਾਰੀਆਂ ਪਾਈਪਾਂ ਪੂਪਾਂ ਕਿਹੜੇ ਹਿਸਾਬ ਨਾਲ ਵਧੀਆ ਲਾਇਆ ਹੋਇਆ ਫਿਟਿੰਗ ਕਰਕੇ। ਅਤੇ ਆ ਜਾਓ, ਬਾਕੀ ਨਾ ਤੁਹਾਨੂੰ ਬਾਈ ਹੁਣਾਂ ਨਾਲ ਗੱਲਬਾਤ ਕਰਾਉਣੇ ਹੈਗੇ ਵੀ ਤੇ ਕੀ ਕੋਸਟ ਆਈ ਹੈ, ਕਿੰਨਾ ਖਰਚਾ ਆਇਆ ਹੈਗਾ ਅਤੇ ਤੇ ਕਿੰਨਾ ਟਾਈਮ ਲੱਗਦਾ ਅਤੇ ਕਿਹੜਾ ਕਿਹੜਾ ਮਟੀਰੀਅਲ you use ਹੁੰਦਾ ਇਹ 'ਚ।
ਲਾਇਆ ਕਰਾਂਗੇ, ਦੋ ਹੀ ਲਾਇਆ ਕਰਾਂਗੇ।
ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਹਨਾ, ਤੁਹਾਡੀ ਬਾਈ ਹੁਣਾਂ ਨਾਲ ਗੱਲਬਾਤ ਕਰਾਉਣੇ ਹੈਗੇ ਯਾਰ ਹਨਾ। ਹੋਰ ਜੀ ਬਾਈ ਜੀ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ, ਠੀਕ ਹੈ ਜੀ।
ਤੇ ਆਹ ਬਾਈ ਹੁਣੇ ਨੇ ਹਨਾ, ਰਾਮਾ ਰਾਮਾ ਬਾਈ ਆਪ ਆ ਇਹ। ਤੇ ਬਾਈ ਪਹਿਲਾਂ ਤਾਂ ਐਡਰੈਸ ਦੱਸ ਦਿਓ ਆਪਣਾ, ਮੇਨ ਐਡਰੈਸ ਕੀ ਹੈ ਇੱਥੇ?
ਵਰਕਸ਼ਾਪ ਆਪਣੀ ਹੈਗੀ ਜੀ ਪੱਖੋ ਕੈਂਚੀਆਂ, ਰਾਮਾ ਆਟੋ ਬੋਰਿੰਗ ਵਰਕਸ, ਭਾਈ ਰੂਪੇ ਵਾਲੇ।
ਠੀਕ ਹੈ ਜੀ, ਓਕੇ।
ਹਾਂਜੀ, ਸਹਿਣਾ ਰੋਡ।
ਸਹਿਣਾ ਰੋਡ 'ਤੇ ਹਨਾ, ਪੱਖੋ ਕੈਂਚੀਆਂ ਸਹਿਣਾ ਰੋਡ 'ਤੇ।
ਹਾਂਜੀ ਹਾਂਜੀ।
ਤੇ ਬਾਈ ਆਪਣਾ ਕੰਮ ਵਰਕ ਕੀ ਕੀ, ਆਪਣਾ ਕੰਮ ਕੀ ਕੀ ਹੈਗਾ?
ਆਪਣਾ ਕੰਮ ਤਾਂ ਜੀ ਗ੍ਰਾਈਂਡਰ ਲਾਈਨ ਦਾ ਆਪਣਾ, ਇੰਜਣਾਂ ਉਂਜਣਾਂ ਦਾ ਕੰਮ ਹੋ ਗਿਆ, ਹਾਈਡ੍ਰੋਲਿਕ ਦਾ ਕੰਮ ਹੈਗਾ, ਲਿਫਟਾਂ ਲੂਫਟਾਂ ਦਾ ਕੰਮ ਵੀ ਹੈ, ਪਾਵਰ ਸਟੀਅਰਿੰਗਾਂ ਦਾ ਵੀ ਹੈ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਤੇ ਬਾਕੀ ਆਹ ਅਸੀਂ ਜਿਹੜਾ ਹੁਣ ਨਵਾਂ ਤੁਸੀਂ ਦੇਖ ਹੀ ਲਿਆ ਟਰੈਕਟਰ, ਇਹ ਅਸੀਂ ਨਾ ਤੇਲ ਅਲੱਗ ਕਰਿਆ, ਟਰਾਲੀ ਵਾਲਾ ਤੇਲ ਅਲੱਗ।
ਓਕੇ। ਹਾਂਜੀ।
ਉਹ ਜਿਹੜਾ ਨਵਾਂ ਟਰੈਕਟਰ ਲਿਆਉਂਦਾ ਅਗਲਾ, ਉਹਦੇ ਕਾਰਨ ਕੀ ਆ, ਉਹ ਤੇਲ ਦੂਜੇ ਟਰੈਕਟਰ ਜਦੋਂ ਮਗਰ ਪਾ ਲੈਂਦੇ ਆਪਾਂ ਟਰਾਲੀ, ਉਹ ਤੇਲ ਖਰਾਬ ਹੋ ਜਾਂਦਾ, ਡਿਸਕ ਬ੍ਰੇਕਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ।
ਹਾਂਜੀ ਹਾਂਜੀ। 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 ਹਾਂਜੀ ਹਾਂਜੀ।
ਉਹ ਪ੍ਰੋਬਲਮ ਦੇ ਕਰਕੇ ਫਿਰ ਉਹ ਡਿਸਕ ਬ੍ਰੇਕਾਂ ਤੇਲ ਸਾਰਾ ਖਰਾਬ ਹੋ ਜਾਂਦਾ, ਟਰੈਕਟਰ ਨਵਾਂ ਟਰੈਕਟਰ ਯੂਜ਼ ਨਹੀਂ ਪੂਰਾ ਸਹੀ ਹੋ ਰਿਹਾ।
ਹਾਂਜੀ।
ਉਹਦੇ ਕਰਕੇ ਅਸੀਂ ਇਹ ਜਿਹੜਾ ਲਾਇਆ ਲਿਫਟ ਪੰਪ ਪੰਪ ਮਗਰ ਪੀਟੀਓ ਦੇ ਉੱਪਰਲੇ ਪਾਸੇ ਲਾਇਆ ਜੀ, ਲਾ ਕੇ ਉਹਦਾ ਤੇਲ ਅਸੀਂ ਅਲੱਗ ਕਰਤਾ।
ਹੂੰ। ਹਾਂ, ਹਾਂਜੀ। ਹਾਂਜੀ ਹਾਂਜੀ।
ਉਹਨੂੰ ਜਦੋਂ ਲੋੜ ਆ ਗੇਅਰ ਪਾਓ ਚਲਾ ਲਓ, ਨਹੀਂ ਪੰਪ ਖੜਾ ਹੈਗਾ।
ਹੂੰ।
ਤੇ ਉਹਦਾ ਜਿਵੇਂ ਮਰਜ਼ੀ ਕੋਈ ਬਹੁਤ ਵਧੀਆ ਬੈਨੀਫਿਟ ਆ।
ਠੀਕ ਹੈ। ਓਕੇ, ਤੇ ਬਾਈ ਬਾਕੀ ਇਹਦਾ ਕੋਸਟ ਕਿੰਨੀ ਆਉਂਦੀ ਹੈ ਤੇ ਦੇਖਿਆ ਜਾਵੇ?
ਕੋਸਟ ਇਹਦੀ ਹੈਗੀ ਹੈ ਜੀ, ਅਸੀਂ ਉੱਕਾ ਬੁੱਕਾ ਕੰਪਲੀਟ ਕਰਕੇ ਸਾਰੀ ਟੈਂਕੀ ਤੋਂ ਲੈ ਕੇ ਫਿਟਿੰਗ ਦੇ ਵਿੱਚ ਹੀ ਸਾਰਾ ਕੁਝ ਕਰਕੇ ਕੰਪਲੀਟ ਬਾਈ ਹਜ਼ਾਰ ਰੁਪਏ ਲੈਂਦੇ।
ਓਕੇ, ਬਾਕੀ ਇਹ ਟਰੈਕਟਰ ਦੇ ਹਿਸਾਬ ਨਾਲ ਤਾਂ ਨਹੀਂ ਹੁੰਦਾ ਵੀ ਅੱਡੋ ਅੱਡ ਵੀ ਟਰੈਕਟਰ ਦਾ ਕੋਈ?
ਨਹੀਂ, ਇਹਨਾਂ ਦਾ ਰੇਟ ਇੱਕੋ ਹੀ ਰੱਖਿਆ ਵਾ, ਚਾਹੇ ਤੁਹਾਨੂੰ ਮਹਿੰਦਰਾ ਦੇ ਅਸੀਂ ਭੇਜਣੀ ਆ, ਮਹਿੰਦਰਾ ਟਰੈਕਟਰ ਦੀ ਅਸੀਂ ਜਿਹੜੀ ਲਾਈ ਆ ਉਹਦੇ ਪੰਪ,
ਹਾਂਜੀ। ਇੱਕ ਬਾਈ ਉਹਨਾਂ ਨੇ ਮਹਿੰਦਰਾ ਯੂਵੋ ਤੋਂ ਲਾਈ ਆ ਜਮਾ, ਬਾਈ ਨੇ ਨਵਾਂ ਟਰੈਕਟਰ ਸੀਗਾ ਯਾਰ। ਬਾਕੀ ਬਾ
ਤੁਸੀਂ ਉਹਨੂੰ ਸੋਨੂੰ ਆਈ ਨਹੀਂ ਪਤਾ ਲੱਗਣਾ ਵੀ ਓਰੀਜਨਲ ਫਿਟਿੰਗ ਕੀਤੀ ਹੋਈ ਆ, ਕੰਪਨੀ ਲਵਾਈ ਹੋਈ ਆ।
ਹਾਂ। ਹੂੰ।
ਉਹਦੀ ਸੋ ਅਸੀਂ ਵੀਡੀਓ ਪਾਉਣ ਵਾਲੀ ਆ, ਬਸ ਪਾ ਦਾਂਗੇ ਦਿਖਾਵਾਂਗੇ।
ਉਹ ਤੂੰ ਨੈਕਸਟ ਵੀਡੀਓ ਆਪਾਂ ਪਾ ਦਾਂਗੇ, ਸ਼ਾਰਟ 'ਚ ਪਾ ਦਾਂਗੇ, ਤੁਸੀਂ ਸ਼ਾਰਟ 'ਚ ਦੇਖ ਲਿਓ ਹਨਾ। ਤੇ ਬਾਕੀ ਵੱਡੀ ਗੱਲ, ਤੇ ਇਹਦੇ ਫਿਟਿੰਗ 'ਤੇ ਕਿੰਨਾ ਟਾਈਮ ਲੱਗ ਜਾਂਦਾ ਵੀਰੇ?
ਫਿਟਿੰਗ ਤੇ ਲੱਗ ਜਾਂਦੇ ਜੀ ਤੇ ਦੋ ਦਿਨ ਖਾ ਜਾਂਦੇ ਆ।
ਸਹੀ ਦੋ ਦਿਨ।
ਤੇ ਬਾਕੀ ਇਹਦੀ ਹੂੰ ਹੂੰ ਤੇ ਬਾਕੀ ਇਹਦੀ ਗਰੰਟੀ ਗਰੰਟੀ ਕੀ ਹੁੰਦੀ ਹੈ?
ਜੋ ਸੀਜ਼ਨ ਦੀ ਖਿੱਚ ਹੁੰਦੀ ਆ, ਉਦੋਂ ਥੋੜਾ ਵੱਧ ਟਾਈਮ ਲੱਗ ਜਾਂਦਾ। ਗਾਰੰਟੀ, ਫੁੱਲ ਗਾਰੰਟੀ ਹੈ ਜੀ, ਕੋਈ ਸ਼ਿਕਾਇਤ ਹੀ ਨਹੀਂ।
ਫਿਰ ਵੀ ਉਹ ਇੱਕ ਸੀਜ਼ਨ ਦੀ ਕਿਵੇਂ?
ਪੰਪ ਦੀ ਹੁੰਦੀ ਹੈ ਜੀ ਤਿੰਨ ਮਹੀਨੇ ਦੀ ਗਾਰੰਟੀ, ਲਿਫਟ ਪੰਪ ਦੀ ਤਿੰਨ ਮਹੀਨੇ ਦੀ ਗਾਰੰਟੀ ਹੈ, ਬਾਕੀ ਫਿਟਿੰਗ ਦੀ ਤਾਂ ਸਾਲ ਭਰ ਦੀ ਗਾਰੰਟੀ ਦਾ ਕੋਈ ਚੱਕਰ ਨਹੀਂ।
ਤਿੰਨ ਮਹੀਨੇ ਦੀ ਗਰੰਟੀ। ਹਾਂਜੀ। ਓਕੇ, ਤੇ ਬਾਕੀ ਵੀਰੇ ਆਪਣਾ ਕੰਟੈਕਟ ਨੰਬਰ ਬੋਲ ਦਿਓ।
ਕੰਟੈਕਟ ਨੰਬਰ ਮੇਰਾ ਚੁਰਾਨਵੇਂ ਛੇ ਸੌ ਬਿਆਲੀ ਛਿਆਹਠ ਸੱਤ ਸੌ ਬਿਆਲੀ।
ਹਾਂਜੀ। ਓਕੇ, ਇੱਕ ਵਾਰ ਦੁਬਾਰੇ ਫਿਰ ਬੋਲ ਦਿਓ।
ਇੱਕ WhatsApp ਵਾਲਾ ਲੈ ਲਓ, ਅੱਸੀ ਪੰਜ ਸੌ ਬਿਆਲੀ ਬਿਆਸੀ ਨੌ ਸੌ ਬਹੱਤਰ।
ਹਾਂਜੀ। ਹਾਂਜੀ, ਕਿ ਬਾਕੀ ਕੋਈ ਵੀ ਤੁਸੀਂ ਡਿਟੇਲ ਚਾਹੀਦੀ ਆ ਨਾ ਤੁਹਾਨੂੰ ਕੋਈ ਵੀ, ਵੀ ਕਿਵੇਂ ਫਿਟਿੰਗ ਹੁੰਦੀ ਆ, ਕਿੰਨੀ ਕੋਸਟ ਨਾ, ਕੁਛ ਵੀ ਕੋਈ ਹੋਰ ਚੀਜ਼ ਬਾਰੇ ਜਾਂ ਕੋਈ ਪਾਵਰ ਸਟੀਅਰਿੰਗ ਕਰਾਉਣਾ ਹੋਵੇ, ਉਹਦੇ ਬਾਰੇ ਕੋਈ ਡਿਟੇਲ ਚਾਹੀਦੀ ਹੋਵੇ, ਆਹ ਬਾਈ ਦੇ ਨੰਬਰ ਇੱਥੇ ਸਕਰੀਨ 'ਤੇ ਚੱਲਦੇ ਨੇ, ਇਹ 'ਤੇ ਤੁਸੀਂ ਫੋਨ ਲਾ ਕੇ ਜ ਦਿਨ ਰਾਤ ਜਦੋਂ ਮਰਜ਼ੀ ਪੁੱਛ ਸਕ ਸਕਦੇ ਹੋਗੇ ਬਈ ਆਹ ਕੰਮ ਕਰਾਉਣਾ ਹੈ ਨਾ।